ਅੱਜ ਬੜੀ ਧੂਮਧਾਮ ਦੇ ਨਾਲ ਖੱਤਰੀ ਸਭਾ ਦੀ ਤਰਫੋਂ ਤਿਉਹਾਰ ਰਾਮ ਜੀ ਦਾ ਮਨਾਇਆ ਜਾ ਰਿਹਾ ਹੈ।
ਇਹ ਜੋ ਅਵਤਾਰੀ ਪੁਰਸ਼ ਹੁੰਦੇ ਨੇ, ਸਾਰੇ ਸਾਂਝੀਵਾਲ ਹੁੰਦੇ ਨੇ, ਸਾਰੇ ਇਹਨਾਂ ਦਾ ਕੋਈ ਇੱਕ ਧਰਮ ਨਹੀਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS news channel. ਅੱਜ ਖੱਤਰੀ ਸਭਾ ਧੂਰੀ ਵੱਲੋਂ ਪ੍ਰਭੂ ਸ੍ਰੀ ਰਾਮ ਜਨਮ ਮਹੋਤਸਵ ਸ੍ਰੀ ਰਾਮ ਨੌਮੀ ਦਾ ਤਿਉਹਾਰ ਸਨਾਤਨ ਧਰਮ ਸਭਾ ਆਸ਼ਰਮ ਧੂਰੀ ਵਿਖੇ ਪ੍ਰਧਾਨ ਰਾਜਿੰਦਰਪਾਲ ਮਹਿਤਾ, ਵਰਿੰਦਰ ਕੱਦ ਖਜ਼ਾਨਚੀ ਦੀ ਅਗਵਾਈ ਹੇਠ ਮਨਾਇਆ ਗਿਆ। ਇਸ ਮੌਕੇ ਹਰਦੀਪ ਸਿੰਘ ਐਮਡੀ ਅਤੇ ਗੋਪਾਲ ਸਾਕਸ਼ੀ ਮੀਤ ਪ੍ਰਧਾਨ ਖੱਤਰੀ ਮਹਾਸਭਾ ਪੰਜਾਬ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ। ਆਓ ਦੇਖਦੇ ਹਾਂ DDS news ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੀ ਵਿਸ਼ੇਸ਼ ਰਿਪੋਰਟ।
दीनानाथ के
महलों में रखे चाहे झोपड़ी में वास ले।
महलों में रखे चाहे झोपड़ी राखे राम ताईं विधि करिए।
सीताराम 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 कहिए।
जाहि विधि राखे राम ताहि विधि रहिए।
आशा
के संकट दास जनों के अवगुण सोई दुख बिनसे मन का।
सुख संपत्ति घर आवे, सुख आनंद घर आवे, कष्ट मिटे।
ਇਨਾਮ ਵਿਤਰਨ ਹੋਊਗਾ। ਜਿਹੜੇ ਜਿਹੜੇ ਮੈਂਬਰਾਂ ਦੀ ਅਸੀਂ ਲਿਸਟ ਬੋਲਾਂਗੇ, ਪਲੀਜ਼ ਉਹੀ ਮੈਂਬਰ ਇੱਥੇ ਆਉਣ ਤੇ ਆਪਣਾ ਗਿਫਟ ਤੇ ਭਗਵਾਨ ਜੀ ਦਾ ਪ੍ਰਸ਼ਾਦ ਲੈ ਕੇ ਜਾਣ। ਸਭ ਤੋਂ ਪਹਿਲਾਂ ਸ਼੍ਰੀ ਤਰਸੇਮ ਤਲਵਾੜ ਜੀ। ਪਲੀਜ਼, ਬਹੁਤ ਥੋੜੀ ਦੇਰ ਵਿੱਚ ਰਾਮ ਜੀ ਦੀ ਰਸੋਈ ਦਾ ਲੰਗਰ ਛਕਣਾ ਹੈ ਆਪਣੇ। ਦੀਪਕ ਵਿਜ ਜੀ ਆਪਣੇ ਪਰਿਵਾਰ ਸਮੇਤ ਆਉਣ।
ਹਾਂਜੀ, ਸਾਹਮਣੇ ਦੇਖੋ ਜੀ, ਸਾਹਮਣੇ ਜੀ।
ਕਿਉਂਕਿ ਪਰਿਵਾਰ ਸਮੇਤ ਆਉਣ ਨਾਲ ਤੁਹਾਡੀ ਜਿਹੜੀ ਫੋਟੋ ਆ ਸਨੈਪ ਘਰੇ ਵੀ ਭੇਜੀ ਜਾਊਗੀ ਤੇ ਬਾਕੀ ਰਿਕਾਰਡ ਦੇ ਵਿੱਚ ਵੀ ਰਹੂਗੀ, ਕਿਉਂਕਿ ਸ਼੍ਰੀ ਰਾਮ ਦਰਬਾਰ ਇੱਕ ਐਸੀ ਚੀਜ਼ ਹੈ ਜਿਹਦੀਆਂ ਖੁਸ਼ੀਆਂ ਸਾਰੇ ਘਰ 'ਚ ਪ੍ਰਾਪਤ ਹੋਣ ਇਨਸਾਨ ਨੂੰ। ਭਗਵਾਨ ਬ੍ਰਿਧੀ ਕਰੇ। ਆਰਾਮ ਨਾਲ ਫੋਟੋ ਖਿਚਾਈ ਜਾਵੇ, ਕਿਉਂਕਿ ਫਿਰ ਤੁਹਾਡੇ ਘਰਾਂ 'ਚ ਵੀ ਜਾਣੀ ਹੈ ਫੋਟੋ। ਮਹਿੰਦਰ ਕੁਮਾਰ, ਪਲੀਜ਼।
ਰਾਮ ਕਿਸੇ ਨੇ ਤਿਉੜੀਆਂ ਨਹੀਂ ਪਾਣੀਆਂ। ਇਹ ਰਾਮ ਦੇ ਜਨਮ ਦਿਨ ਦੇ ਵਿੱਚ ਜ਼ਿੰਦਗੀ 'ਚ ਕਸ਼ਟ ਤੋਂ ਕਸ਼ਟ ਮੁਸੀਬਤਾਂ ਹਰੇਕ ਦੀ ਜ਼ਿੰਦਗੀ 'ਚ ਭਗਵਾਨ ਰਾਮ ਜੀ ਦੇ ਬਹੁਤ ਸੀ, ਪਰ ਉਹ ਖੁਸ਼ ਰਹਿੰਦੇ ਸੀ ਸਾਰੇ ਖੁਸ਼ੀਆਂ ਨਾਲ। ਤੁਸੀਂ ਆਪਣਾ 5 ਕੁ ਮਿੰਟ ਦਾ ਬ੍ਰੇਕ ਦਿੱਤਾ ਜਾਵੇ ਅਜੇ ਰਾਮ।
ਅੱਜ ਰਾਮਨੌਮੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਕੀ ਕਹੋਗੇ ਜੀ?
ਅੱਜ ਰਾਮਨੌਮੀ ਦਾ ਤਿਉਹਾਰ ਸਾਰੀ ਹੀ ਸੰਗਤ ਵੱਲੋਂ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਲਈ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹ ਜੋ ਅਵਤਾਰੀ ਪੁਰਸ਼ ਹੁੰਦੇ ਨੇ, ਸਾਰੇ ਸਾਂਝੀਵਾਲ ਹੁੰਦੇ ਨੇ ਸਾਰੀ ਸੰਗਤ ਨੂੰ। ਇਹਨਾਂ ਦਾ ਕੋਈ ਇੱਕ ਧਰਮ ਨਹੀਂ, ਸਾਰੀ ਸ੍ਰਿਸ਼ਟੀ ਦੇ ਹੀ ਅਵਤਾਰ ਹੋਏ ਨੇ ਸ਼੍ਰੀ ਰਾਮ। ਇਹਨਾਂ ਦਾ ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਹਾਂ।
ਅੱਜ ਰਾਮਨੌਮੀ ਦਾ ਜੀ ਉਤਸਵ ਬੜੀ
ਰਾਮਨੌਮੀ, ਸਭ ਤੋਂ ਪਹਿਲਾਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਰਾਮਨੌਮੀ ਦਾ ਤਿਉਹਾਰ ਆਪਣੇ ਸਾਰਾ ਧਰਮ ਆਸ਼ਰਮ ਵਿਖੇ ਖੱਤਰੀ ਸਭਾ ਧੂਰੀ ਵੱਲੋਂ ਮਨਾਇਆ ਜਾ ਰਿਹਾ ਹੈ। ਸਾਡੇ ਪੂਰਵ ਸ਼੍ਰੀ ਰਾਮਚੰਦਰ ਜੀ ਸਾਡੇ ਪੂਰਵ ਸੀਗੇ ਜੀ, ਜਿਹੜੇ ਖੱਤਰੀਆਂ ਦੇ ਭਗਵਾਨ ਸੀਗੇ ਜੀ, ਸਭ ਦੇ ਭਗਵਾਨ ਨੇ, ਉਹ ਸਭ ਦੇ ਸਾਂਝੇ ਨੇ ਜੀ। ਬੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ ਹੈ।
ਹਾਂਜੀ।
ਅੱਜ ਬੜੀ ਧੂਮਧਾਮ ਦੇ ਨਾਲ ਖੱਤਰੀ ਸਭਾ ਦੀ ਤਰਫੋਂ ਤਿਉਹਾਰ ਰਾਮ ਜੀ ਦਾ ਮਨਾਇਆ ਜਾ ਰਿਹਾ ਹੈ ਔਰ ਸਾਰੇ ਹੀ ਖੱਤਰੀ ਬਰਾਦਰੀ ਤੇ ਹੋਰ ਸ਼ਹਿਰ ਦੇ ਜਿੰਨੇ ਵੀ ਦੋਸਤ ਮਿੱਤਰ, ਸਾਰੇ ਭਗਵਾਨ ਜੀ ਨੂੰ ਮੰਨਣ ਵਾਲੇ ਜਾਂ ਨਾ ਮੰਨਣ ਵਾਲੇ ਵੀ ਸਾਰੇ ਇੱਥੇ ਇਕੱਠੇ ਹੋਏ ਨੇ ਔਰ ਉਹਨਾਂ ਨੇ ਭਗਵਾਨ ਰਾਮ ਜੀ ਦਾ ਜਨਮ ਬੜੀ ਧੂਮਧਾਮ ਨਾਲ, ਬੜੀ ਖੁਸ਼ੀਆਂ ਦੇ ਨਾਲ ਮਨਾਇਆ ਸਾਰਿਆਂ ਨੇ ਰਲ ਮਿਲ ਕੇ।
ਅਸੀਂ ਧੂਰੀ ਸ਼ਹਿਰ ਦੇ ਸਾਰੇ ਖੱਤਰੀ ਪਰਿਵਾਰ ਇਕੱਠੇ ਹੋ ਕੇ, ਜੋ ਵੀ ਰਾਮ ਭਗਵਾਨ ਦੀ ਸ਼ਰਨ ਵਿੱਚ ਰਾਮ ਭਗਵਾਨ ਨੂੰ ਮੰਨਣ ਵਾਲੇ ਨੇ, ਉਹਨਾਂ ਨੇ ਰਲ ਮਿਲ ਕੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਇਸ ਰਾਮ ਦਾ ਉਤਸ਼ਾਹ ਨਾਲ, ਬੜੀ ਧੂਮਧਾਮ ਨਾਲ ਸਭ ਨੇ ਮਨਾਇਆ।
ਜੈ ਸ਼੍ਰੀ ਰਾਮ।
ਭੋਗ ਗਰੀਬਾਂ ਦਾ ਜੀ, ਭੋਗ ਗਰੀਬਾਂ ਦਾ,
ਭੋਗ ਗਰੀਬਾਂ ਦਾ ਜੀ, ਭੋਗ ਗਰੀਬਾਂ ਦਾ।
ਲਾ ਲਓ ਮਹਾਰਾਜ ਤੁਸੀਂ ਭੋਗ ਗਰੀਬਾਂ ਦਾ, ਲਾ ਲਓ।
ਫੁੱਲ ਖਿਲਦੇ ਲੱਗਦੇ ਪਿਆਰੇ, ਤਲਾਬਾਂ ਵਿੱਚ ਪਿਆਰੇ ਲੱਗਦੇ ਹੰਸ। ਆਓ ਗੱਲ ਕਰੀਏ ਉਹਨਾਂ ਖੱਤਰੀਆਂ ਦੀ ਜਿਨ੍ਹਾਂ ਨੇ ਚਲਾਇਆ ਖੱਤਰੀ ਵੰਸ਼। ਭਗਵਾਨ ਰਾਮ ਜੀ ਸਨ ਖੱਤਰੀ ਵੰਸ਼ ਦੇ ਚਿਰਾਗ, ਜਿਨ੍ਹਾਂ ਨੇ ਨਾ ਕਦੇ ਲਾਇਆ ਬਰਾਦਰੀ ਤੇ ਦਾਗ। ਸੋ ਭਗਵਾਨ ਰਾਮ ਜੀ ਦੇ ਅੱਜ ਪਰਮ ਪੂਜੇ ਦਿਨ ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਅੱਜ ਜਿੱਥੇ ਸਾਰੇ ਖੱਤਰੀ ਪਰਿਵਾਰਾਂ ਨੇ ਖੁਸ਼ੀ ਦਾ ਦਿਹਾੜਾ ਮਨਾਇਆ, ਅਸੀਂ ਉਹਨਾਂ ਦਾ ਮਾਨ ਸਨਮਾਨ ਕੀਤਾ ਹੈ ਤੇ ਖੁਸ਼ੀਆਂ ਦੇ ਵਿੱਚ ਜੋ ਉਹਨਾਂ ਨੇ ਦਿੱਤਾ ਵੀ ਮਾਤਾ ਪਿਤਾ ਦੀ ਕਿਸ ਤਰੀਕੇ ਦੇ ਨਾਲ ਸਾਨੂੰ ਸੇਵਾ ਕਰਨੀ ਚਾਹੀਦੀ ਹੈ, ਤੇ ਭਗਵਾਨ ਰਾਮ ਜੀ ਨੇ ਆਪਣੀਆਂ ਜਿੰਨੀਆਂ ਵੀ ਖੁਸ਼ੀਆਂ ਨੇਗੀਆਂ ਆਪਣੇ ਪਰਿਵਾਰ ਦੇ ਲਈ, ਆਪਣੇ ਦੇਸ਼ ਦੇ ਲਈ ਤੇ ਆਪਣੇ ਵੰਸ਼ ਦੇ ਲਈ ਉਹਨਾਂ ਨੇ ਉੱਚਾ ਨਾਮ ਕੀਤਾ। ਸਾਨੂੰ ਇਸ ਤੇ ਗਰਵ ਹੈ ਕਿ ਅਸੀਂ ਉਸ ਖੱਤਰੀ ਪਰਿਵਾਰ ਦੇ ਚਿਰਾਗ ਹਾਂ ਜਿਨ੍ਹਾਂ ਨੇ ਸਾਡੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਸਾਰੇ ਆਏ ਹੋਏ ਜਿੰਨੇ ਵੀ ਪਰਿਵਾਰ ਖੱਤਰੀ ਇੱਥੇ ਵੰਸ਼ ਦੇ ਆਏ ਨੇ, ਅਸੀਂ ਉਹਨਾਂ ਦਾ ਜੀ ਜੀ ਸ਼ੁਕਰੀਆ ਕਰਦੇ ਹਾਂ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਮੈਂ ਇੱਕ ਵਾਰ ਸਾਡੇ ਪ੍ਰਧਾਨ ਜੀ ਤੇ ਮਹਿਤਾ ਸਾਹਿਬ ਤੇ ਸਾਕਸ਼ੀ ਸਾਹਿਬ ਤੇ ਸਾਡੇ ਸੋਢੀ ਸਾਹਿਬ, ਜਿੰਨੇ ਵੀ ਆਏ ਨੇ ਮੈਂਬਰ ਸਾਹਿਬਾਨ, ਉਹਨਾਂ ਸਾਰੇ ਤਰਫੋਂ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਆਖਦਾ। ਇੱਕ ਵਾਰ ਫੇਰ ਤੁਹਾਡਾ ਧੰਨਵਾਦ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।